ਸ਼ਿਵਪੁੱਤਰ ਨੰਦੀ ਹਰ ਜਗ੍ਹਾ ਨਿਮੰਤਰਣ ਦੇਣ ਲਈ ਪਹੁੰਚ ਨਹੀਂ ਸਕਦਾ, ਤੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਆਪਣਾ ਆਤਮਾ ਚੈਨਲ ਦੇ ਮਾਧਿਅਮ ਤੋਂ ਇਹ ਨਿਮੰਤਰਣ ਦਿੱਤਾ ਜਾ ਰਿਹਾ, ਤੇ ਤੁਸੀਂ ਸਾਰਿਆਂ ਨੇ ਭੋਲੇ ਸ਼ੰਕਰ ਦੇ ਵਿਆਹ 'ਚ ਜ਼ਰੂਰ ਪਹੁੰਚਣਾ ਹੈ, ਕਿਉਂਕਿ ਆਪਾਂ ਇਹ ਜਿਹੜੀ ਸਾਵਣ ਦੀ ਸ਼ਿਵਰਾਤਰੀ ਆ ਰਹੀ ਹੈ ਤੇ ਭੋਲੇ ਸ਼ੰਕਰ ਧਰਤੀ ਲੋਕ ਤੇ ਹੁੰਦੇ ਆ।
महाकाय तो सगुण निराकार। ॐ नमः शिवाय।
ਤੇਈ ਜੁਲਾਈ ਨੂੰ ਭੋਲੇ ਸ਼ੰਕਰ ਜੀ ਦੀ ਜਿਹੜੀ ਸ਼ਿਵਰਾਤਰੀ ਮਨਾਈ ਜਾ ਰਹੀ ਹੈ ਪ੍ਰਾਚੀਨ ਸ਼ਿਵ ਮੰਦਿਰ ਸ਼ਮਸ਼ਾਨ ਘਾਟ ਦੇ ਵਿੱਚ, ਜਿਹੜਾ ਭੋਲੇ ਸ਼ੰਕਰ ਦਾ ਸਾਕਸ਼ਾਤ ਭੋਲੇ ਸ਼ੰਕਰ ਵਿਰਾਜਮਾਨ ਹੈ। ਹੁਣ ਵੀ ਭੋਲੇ ਸ਼ੰਕਰ ਸ਼ਿੰਗਾਰ ਰੂਪ ਦੇ ਵਿੱਚ ਸਾਕਸ਼ਾਤ ਵਿਰਾਜਮਾਨ। ਇਹ ਦਰਬਾਰ 'ਚ ਹਰ ਸਮੇਂ ਭੋਲੇ ਸ਼ੰਕਰ ਵਿਰਾਜਮਾਨ ਹੁੰਦੇ ਆ। ਦੇਖੋ, ਕੋਈ ਸਿੰਗਰ ਨੂੰ ਇੱਕ ਵਾਰੀ ਦੁਬਾਰਾ ਮੌਕਾ ਨਹੀਂ ਮਿਲਦਾ। ਇਹ ਸਿੰਗਰ ਨੂੰ ਦੇਖ ਲਓ, ਭੋਲੇ ਸ਼ੰਕਰ ਨੇ ਕਿਉਂ ਮੌਕਾ ਦਿੱਤਾ? ਕਿਉਂਕਿ ਮਹਾਦੇਵ ਦਾ ਪ੍ਰਿਯ। ਦੇਖੋ, ਜਿਹਨੇ ਭਜਨ ਗਾਇਆ ਕਿ ਭੋਲੇਨਾਥ ਤੈਨੂੰ ਪੱਥਰ ਦਿਸਦਾ, ਮੈਨੂੰ ਭੋਲਾ ਦਿਸਦਾ। ਜੋ ਉਸ ਬੰਦੇ ਨੂੰ ਜੇ ਕਹਿੰਦਾ ਸ਼ਿਵਲਿੰਗ ਵਿੱਚ ਭੋਲੇ ਸ਼ੰਕਰ ਨਜ਼ਰ ਆ ਰਿਹਾ, ਲੋਕਾਂ ਨੂੰ ਪੱਥਰ ਨਜ਼ਰ ਆ ਰਿਹਾ, ਕੋਈ ਕਾਰਨ ਹੋਣਾ। ਮਹਾਦੇਵ ਦੀ ਕਿਰਪਾ ਦੇ ਨਾਲ ਤਦ ਹੀ ਇਹਨੂੰ ਦੁਬਾਰਾ ਮੌਕਾ ਮਿਲਿਆ ਹੈ।
तुझ्या चरणी लीन व्हावे हे आदिदेवा, परब्रह्म तूच तो मज एक सूर ठावा।
ਤੇ ਇਹ ਖੁੱਲ੍ਹਾ ਨਿਮੰਤਰਣ ਹੈਗਾ ਭੋਲੇ ਸ਼ੰਕਰ ਔਰ ਭੋਲੇ ਸ਼ੰਕਰ ਦੇ ਸ਼ਿਵ ਪੁੱਤਰ ਨੰਦੀ ਵੱਲੋਂ, ਕਿਉਂਕਿ ਭੋਲੇ ਸ਼ੰਕਰ ਨੇ ਹੁਣ ਡਿਊਟੀਆਂ ਬੜੀ ਲਾਤੀ ਹੈ, ਇਸ ਕਰਕੇ।
शंभू शंकरारी तुझ पायी यावे, डोळे भरून पाहता जिणे सार्थ।
ਜੈ ਸ਼ੰਕਰ ਜੀ, ਹਰ ਹਰ ਮਹਾਦੇਵ। ਮੇਰਾ ਨਾਮ ਭੋਲੇ ਸ਼ੰਕਰ ਜੀ ਨੇ ਰੱਖਿਆ ਹੈ, ਸ਼ਿਵ ਪੁੱਤਰ ਸ਼ਿਵ ਨੰਦੀ, ਸ਼ਿਵ ਨੰਦੀ ਮਹਾਰਾਜ ਮਹਾਦੇਵ ਨੇ ਨਾਮ ਦਿੱਤਾ। ਦੇਖੋ, ਭੋਲੇ ਸ਼ੰਕਰ ਨੇ ਕਹਿੰਦੇ ਸਮੇਂ ਦੇ ਹਿਸਾਬ ਦੇ ਨਾਲ ਨਾਮ ਵੀ ਚੇਂਜ ਕਰਤੇ, ਸਮੇਂ ਦੇ ਹਿਸਾਬ ਨਾਲ ਪਦਵੀ ਵੀ ਚੇਂਜ ਕਰਤੀ, ਸਮੇਂ ਦੇ ਹਿਸਾਬ ਨਾਲ ਸਰਕਲ ਵੀ ਚੇਂਜ ਕਰਤਾ, ਕਿ ਜਿਹੜੀ ਸੰਗਤ ਹੈਗੀ ਉਹ ਵੀ ਚੇਂਜ ਕਰਤੀ ਮਹਾਦੇਵ ਨੇ। ਦੇਖੋ, ਕਿੰਨੀ ਖੁਸ਼ੀ ਦੀ ਗੱਲ ਹੈ ਕਿ ਆਪਾਂ ਤੇਈ ਜੁਲਾਈ ਦਾ ਭੋਲੇ ਸ਼ੰਕਰ ਦਾ ਸਾਵਨ ਦੀ ਸ਼ਿਵਰਾਤਰੀ ਆ ਰਹੀ ਹੈ, ਔਰ ਭੋਲੇ ਸ਼ੰਕਰ ਦੇ ਜਿੰਨੇ ਵੀ ਭਗਤ ਹੈਗੇ ਆ ਸਾਰੇ ਕਹਿੰਦੇ ਉਹ ਇੱਕਦਮ ਉਹਨਾਂ ਨੂੰ ਕਹਿੰਦਾ ਮਤਲਬ ਫਟਾਫਟ ਤੀਹ ਜੁਲਾਈ ਆ ਜਾਵੇ, ਭੋਲੇ ਸ਼ੰਕਰ ਦੀ ਸ਼ਿਵ ਵਿਵਾਹ ਮਨਾ ਲਈਏ, ਕਿ ਅੰਦਰ ਇੰਨਾ ਖੁਸ਼ੀ ਹੋਈ ਵੀ ਹੈ।
ਕੀ ਪ੍ਰੋਗਰਾਮ?
ਤੇਈ ਜੁਲਾਈ ਨੂੰ ਭੋਲੇ ਸ਼ੰਕਰ ਜੀ ਦੀ ਜਿਹੜੀ ਸ਼ਿਵਰਾਤਰੀ ਮਨਾਈ ਜਾ ਰਹੀ ਹੈ ਪ੍ਰਾਚੀਨ ਸ਼ਿਵ ਮੰਦਿਰ ਸ਼ਮਸ਼ਾਨ ਘਾਟ ਦੇ ਵਿੱਚ, ਜਿਹੜਾ ਭੋਲੇ ਸ਼ੰਕਰ ਦਾ ਸਾਕਸ਼ਾਤ ਭੋਲੇ ਸ਼ੰਕਰ ਵਿਰਾਜਮਾਨ ਹੈ। ਹੁਣ ਵੀ ਭੋਲੇ ਸ਼ੰਕਰ ਸ਼ਿੰਗਾਰ ਰੂਪ ਦੇ ਵਿੱਚ ਸਾਕਸ਼ਾਤ ਵਿਰਾਜਮਾਨ। ਇਹ ਦਰਬਾਰ 'ਚ ਹਰ ਸਮੇਂ ਭੋਲੇ ਸ਼ੰਕਰ ਵਿਰਾਜਮਾਨ ਹੁੰਦੇ ਆ। ਤੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਇਸ ਦਰਬਾਰ ਦੇ ਵਿੱਚ, ਠੀਕ ਹੈ, ਪ੍ਰਾਚੀਨ ਗਊਸ਼ਾਲਾ ਐਵ ਸ਼੍ਰੀ ਗਊ ਰਕਸ਼ਣੀ ਸਭਾ ਐਵ, ਠੀਕ ਹੈ, ਗਊ ਰਕਸ਼ਣੀ ਸਭਾ ਰਜਿਸਟਰਡ ਐਵ ਸ਼੍ਰੀ ਮਹਾਕਾਲ ਸ਼ਿੰਗਾਰ ਸੇਵਾ ਸੁਸਾਇਟੀ, ਐਨ ਜੀ ਓ ਰਜਿਸਟਰਡ, ਠੀਕ ਹੈ, ਦੋਨੋਂ ਮਿਲ ਕੇ ਇਹ ਭੋਲੇ ਸ਼ੰਕਰ ਦੇ ਆਸ਼ੀਰਵਾਦ ਦੇ ਨਾਲ ਨਿਸ਼ਕੁਲ ਜਿਹੜੇ ਹੈ ਦਰਬਾਰ ਦੇ ਵਿੱਚ ਸੇਵਾ ਚੱਲ ਰਹੀ ਹੈ। ਭੋਲੇ ਸ਼ੰਕਰ ਨੇ ਦੋਨਾਂ ਨੂੰ ਸੇਵਾ ਬਖਸ਼ੀ ਹੋਈ ਹੈ ਕਿ ਤੁਸੀਂ ਇਸ ਦਰਬਾਰ ਦੇ ਵਿੱਚ ਸ਼ਿਵ ਵਿਵਾਹ ਵੀ ਕਰਾਓ, ਹੋਰ ਵੀ ਜੋ ਕਾਰਜ ਹੈਗੇ ਹੈ ਜਿਹੜੇ ਸੁਸਾਇਟੀ ਦੇ ਜੋ ਹੋਰ ਵੀ ਹੈ, ਮਾਲਕ ਕਿਰਪਾ ਕਰੇ, ਸਭ ਦਾ ਭਲਾ ਹੋਵੇ, ਠੀਕ ਹੈ। ਅਤੇ ਹੁਣ ਜਿਹੜੀ ਤੀਹ ਜੁਲਾਈ ਨੂੰ ਪ੍ਰੋਗਰਾਮ ਹੋ ਜਾ ਰਿਹਾ ਅਤੇ ਭੋਲੇ ਸ਼ੰਕਰ ਦੀ ਕਿਰਪਾ ਦੇ ਨਾਲ ਐਤਕੀ ਸਭ ਤੋਂ ਜ਼ਿਆਦਾ ਮਹਾਦੇਵ ਨੇ ਕਿਰਪਾ ਕੀਤੀ ਹੈ ਐਰਿਕ ਅਮਰੋਹੀ 'ਤੇ, ਜਿਹਨੂੰ ਤੀਸਰੀ ਵਾਰ ਭੋਲੇ ਸ਼ੰਕਰ ਨੇ ਆਪਣੇ ਦਰਬਾਰ ਦੇ ਵਿੱਚ ਦੁਬਾਰਾ ਮੌਕਾ ਦਿੱਤਾ। ਦੇਖੋ, ਕੋਈ ਸਿੰਗਰ ਨੂੰ ਇੱਕ ਵਾਰੀ ਦੁਬਾਰਾ ਮੌਕਾ ਨਹੀਂ ਮਿਲਦਾ। ਇਹ ਸਿੰਗਰ ਨੂੰ ਦੇਖ ਲਓ, ਭੋਲੇ ਸ਼ੰਕਰ ਨੇ ਕਿਉਂ ਮੌਕਾ ਦਿੱਤਾ? ਕਿਉਂਕਿ ਮਹਾਦੇਵ ਦਾ ਪ੍ਰਿਯ ਹੈ। ਦੇਖੋ, ਜਿਹਨੇ ਭਜਨ ਗਾਇਆ ਕਿ ਭੋਲੇਨਾਥ ਤੈਨੂੰ ਪੱਥਰ ਦਿਸਦਾ, ਮੈਨੂੰ ਭੋਲਾ ਦਿਸਦਾ। ਜੋ ਉਸ ਬੰਦੇ ਨੂੰ ਜੇ ਕਹਿੰਦਾ ਸ਼ਿਵਲਿੰਗ ਵਿੱਚ ਭੋਲੇ ਸ਼ੰਕਰ ਨਜ਼ਰ ਆ ਰਿਹਾ, ਲੋਕਾਂ ਨੂੰ ਪੱਥਰ ਨਜ਼ਰ ਆ ਰਿਹਾ, ਕੋਈ ਕਾਰਨ ਹੋਣਾ। ਮਹਾਦੇਵ ਦੀ ਕਿਰਪਾ ਦੇ ਨਾਲ ਤਦ ਹੀ ਇਹਨੂੰ ਦੁਬਾਰਾ ਮੌਕਾ ਮਿਲਿਆ ਹੈ। ਦੇਖੋ, ਤੇਈ ਤਰੀਕ ਨੂੰ ਸਵੇਰੇ ਸਭ ਤੋਂ ਪਹਿਲੇ ਪੰਜ ਤੋਂ ਸੱਤ ਰੁਦਰ ਅਭਿਸ਼ੇਕ ਹੋਊਗਾ, ਠੀਕ ਹੈ ਜੀ। ਉਸ ਤੋਂ ਬਾਅਦ ਉਸ ਤੋਂ ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ ਹਵਨ ਹੋਊਗਾ, ਠੀਕ ਹੈ ਜੀ। ਉਸ ਤੋਂ ਬਾਅਦ ਭੋਲੇ ਸ਼ੰਕਰ ਜੀ ਦਾ ਸ਼ਿੰਗਾਰ ਇੱਕ ਵਜੇ ਤੋਂ ਲੈ ਕੇ ਚਾਰ ਵਜੇ ਤੱਕ, ਠੀਕ ਹੈ ਜੀ। ਉਸ ਤੋਂ ਬਾਅਦ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਜੰਗਮ ਚਰਚਾ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਐਰਿਕ ਅਮਰੋਹੀ, ਮਹਾਦੇਵ ਦਾ ਫੇਵਰੇਟ ਭਗਤ, ਜਿਹੜਾ ਸਿੰਗਰ ਵੀ ਹੈ ਅਤੇ ਭਗਤ ਵੀ ਹੈਗੇ ਆ, ਠੀਕ ਹੈ, ਅਤੇ ਲੁਧਿਆਣਾ ਦੇ ਨਹੀਂ ਪੂਰੇ ਪੰਜਾਬ ਦੀ ਆਨ ਬਾਨ ਸ਼ਾਨ ਹੈ, ਅਤੇ ਉਹਨਾਂ ਨੂੰ ਭੋਲੇਨਾਥ ਜੀ ਨੇ ਗੁਣਗਾਨ ਅਤੇ ਅੱਠ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ। ਉਸ ਤੋਂ ਬਾਅਦ ਰਾਤੀ ਬਾਰਾਂ ਵਜੇ ਮਹਾਆਰਤੀ ਹੋ ਗਈ ਪ੍ਰਭੂ ਦੀ। ਪ੍ਰਭੂ ਬੈਠੇ ਆ ਵਿਰਾਜਮਾਨ ਰੂਪ ਦੇ ਵਿੱਚ, ਅਤੇ ਸਾਰੀ ਜਿੰਨੇ ਵੀ ਲੁਧਿਆਣਾ ਵਾਸੀ, ਜਿੰਨੇ ਵੀ ਪੰਜਾਬ ਵਾਸੀ, ਸਾਰਿਆਂ ਨੂੰ ਅਤੇ ਇਹ ਖੁੱਲ੍ਹਾ ਨਿਮੰਤਰਣ ਹੈਗਾ ਭੋਲੇ ਸ਼ੰਕਰ ਔਰ ਭੋਲੇ ਸ਼ੰਕਰ ਦੇ ਸ਼ਿਵ ਪੁੱਤਰ ਨੰਦੀ ਵੱਲੋਂ, ਕਿਉਂਕਿ ਭੋਲੇ ਸ਼ੰਕਰ ਨੇ ਹੁਣ ਡਿਊਟੀਆਂ ਬੜੀ ਲਾਤੀ ਹੈ, ਇਸ ਕਰਕੇ ਸ਼ਿਵ ਪੁੱਤਰ ਨੰਦੀ ਹਰ ਜਗ੍ਹਾ ਨਿਮੰਤਰਣ ਦੇਣ ਲਈ ਪਹੁੰਚ ਨਹੀਂ ਸਕਦਾ, ਅਤੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਆਪਣਾ ਆਤਮਾ ਚੈਨਲ ਦੇ ਮਾਧਿਅਮ ਤੋਂ ਇਹ ਨਿਮੰਤਰਣ ਦਿੱਤਾ ਜਾ ਰਿਹਾ, ਅਤੇ ਤੁਸੀਂ ਸਾਰਿਆਂ ਨੇ ਭੋਲੇ ਸ਼ੰਕਰ ਦੇ ਵਿਆਹ 'ਚ ਜ਼ਰੂਰ ਪਹੁੰਚਣਾ ਹੈ, ਕਿਉਂਕਿ ਆਪਾਂ ਇਹ ਜਿਹੜੀ ਸਾਵਣ ਦੀ ਸ਼ਿਵਰਾਤਰੀ ਆ ਰਹੀ ਹੈ ਅਤੇ ਭੋਲੇ ਸ਼ੰਕਰ ਧਰਤੀ ਲੋਕ 'ਤੇ ਹੁੰਦੇ ਆ, ਅਤੇ ਇਹ ਲੁਧਿਆਣਾ ਦਾ ਇਕਲੌਤਾ ਸ਼ਮਸ਼ਾਨ ਹੈਗਾ ਜਿੱਥੇ ਕਿ ਲੋਕੀ ਦੂਰੋਂ ਦੂਰੋਂ ਭੋਲੇ ਸ਼ੰਕਰ ਦਰਸ਼ਨ ਕਰਨ ਆਉਂਦੇ, ਕਿਉਂਕਿ ਇਸ ਦਰਬਾਰ ਦੇ ਵਿੱਚ ਭੋਲੇ ਸ਼ੰਕਰ ਤੇ ਆਉਂਦੇ ਆਉਂਦੇ, ਸ਼ਿਵ ਪਰਿਵਾਰ ਆਉਂਦੇ ਆਉਂਦੇ ਅਤੇ ਸਾਰੇ ਦੇਵੀ ਦੇਵਤਾ ਵੀ ਆਉਂਦੇ ਆ। ਅਤੇ ਦੇਖੋ, ਭੂਤ ਪ੍ਰੇਤ ਭੂਤ ਪ੍ਰੇਤ ਦੀ ਜਿਹੜੀ ਬਰਾਤ ਕਹਿੰਦੇ ਆ, ਉਹ ਵੀ ਇੱਥੇ ਆਉਂਦੀ ਸਾਕਸ਼ਾਤ, ਕਿ ਉਹਨਾਂ ਨੂੰ ਵੀ ਨਿਮੰਤਰਣ ਦਿੱਤਾ ਜਾਂਦਾ ਕਿ ਆਓ ਭੋਲੇ ਸ਼ੰਕਰ ਦੇ ਵਿਆਹ ਦੇ ਵਿੱਚ ਅਦ੍ਰਿਸ਼ ਰੂਪ ਦੇ ਵਿੱਚ ਆਓ ਅਤੇ ਉਹ ਤੁਸੀਂ ਵੀ ਨੱਚੋ ਟੱਪੋ, ਭੋਲੇ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਸ ਕਰਕੇ ਆਪਾਂ ਵੀ ਬੜੇ ਕਿਸਮਤ ਵਾਲੇ ਹਾਂ ਜੇ ਆਪਾਂ ਭੋਲੇ ਸ਼ੰਕਰ ਦਰਬਾਰ 'ਚ ਆਵਾਂਗੇ। ਇੱਥੇ ਨਿਮੰਤਰਣ ਦੀ ਲੋੜ ਨਹੀਂ ਹੈ, ਇੱਥੇ ਭੋਲੇਨਾਥ ਦੀ ਲੋੜ ਹੈ, ਕਿਉਂਕਿ ਇਹ ਪ੍ਰੋਗਰਾਮ ਕੋਈ ਕੋਈ ਕਹਿੰਦਾ ਮੈਂ ਸ਼ਿਵ ਨੰਦੀ ਅਤੇ ਕਹਿੰਦਾ ਕੋਈ ਸੁਸਾਇਟੀ ਨਹੀਂ ਕਰਾ ਰਹੀ, ਭੋਲੇ ਸ਼ੰਕਰ ਖੁਦ ਆਪ ਕਰਵਾ ਰਹੇ ਹੈ। ਅਤੇ ਆਪਾਂ ਸਾਰੇ ਆਈਏ, ਭੋਲੇ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਹਰ ਹਰ ਮਹਾਦੇਵ।